ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਸਨਾਨ ਕਰੇ ਭਲਕੇ ਪ੍ਰਭਾਤੀ, ਅੰਮ੍ਰਿਤਸਰ ਨਾਵੈ। ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਚਿੜੀ ਚੌਕੀ ਪਉ ਫੁੱਟੀ ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮੈ ਰੰਗ। ਜ਼ਾਹਰ ਹਜ਼ੂਰ, ਹਾਜ਼ਰ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ, ਖੁਸ਼ ਨਸੀਬ ਹਾਂ, ਕਰਮਾਂ ਵਾਲੇ ਹਾਂ, ਲੱਕੀ ਹਾਂ, ਚੰਗੇ ਹਾਂ, ਵਧੀਆ ਹਾਂ। ਜੋ ਮਰਜ਼ੀ ਆਪਾਂ ਵਿਸ਼ੇਸ਼ਣ ਲਾ ਕੇ ਕਹਿ ਦਈਏ, ਇੱਥੇ ਢੁਕਦਾ ਹੈ, ਕਿਉਂਕਿ ਸਤਿਗੁਰ ਦੀ ਸੰਗਤ ਬਹੁਤ ਮਹਾਨ ਹੈ। ਮਹਾਰਾਜ ਕਹਿੰਦੇ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੈ ਕਾਸ਼ਟ ਹਰਿਆ। ਜਿਹਨੂੰ ਸੰਗਤ ਮਿਲਦੀ, ਖਾਸ ਕਰਕੇ ਜਿਸ ਨੂੰ ਅੰਮ੍ਰਿਤ ਵੇਲਾ ਮਿਲਦਾ, ਮਹਾਰਾਜ ਕਹਿੰਦੇ ਸੁੱਕੇ ਹਰੇ ਹੋ ਜਾਂਦੇ ਨੇ, ਸੁੱਕੇ। ਜਿਸ ਜਗ੍ਹਾ ਦੀ ਕਦੀ ਕੀਮਤ ਨਹੀਂ ਸੀ ਪੈਂਦੀ, ਕਰੋੜਾਂ 'ਚ ਵਿਕੀ।
ਜਿੱਥੇ ਚਰਨ ਪੈ ਜਾਂਦੇ ਹਨ, ਜਿਹੜੀ ਦੇਹੀ ਕਿਸੇ ਕੰਮ ਦੀ ਨਹੀਂ ਸੀ, ਬੜੀਆਂ ਦੇਹੀਆਂ ਦੁਨੀਆ ਦੇ ਵਿੱਚ ਐਵੇਂ ਚਲੀਆਂ ਜਾਂਦੀਆਂ, ਰੁੱਲ ਜਾਂਦੀਆਂ, ਪਰ ਜਿਹੜੀ ਦੇਹੀ ਨੇ ਸਿਮਰਨ ਭਜਨ ਕਰ ਲਿਆ, ਅੰਮ੍ਰਿਤ ਵੇਲਾ ਨਿਤਨੇਮ ਕੀਤਾ, ਉਹ ਦੇਹੀ ਵੀ ਜਿਹੜੀ ਲੋਕ ਉਹਦੇ ਦਰਸ਼ਨ ਕਰਨ ਦੇ ਲਈ ਕਤਾਰਾਂ 'ਚ ਖੜੇ ਹੋ ਗਏ, ਕਤਾਰਾਂ 'ਚ। ਚਾਹੇ ਉਹ ਉਹਨਾਂ ਵਿੱਚ ਸਵਾਸ ਚੱਲ ਰਹੇ ਸੀ, ਚਾਹੇ ਸਵਾਸ ਨਿਕਲ ਗਏ, ਫਿਰ ਵੀ ਕਤਾਰਾਂ। ਮਹਾਰਾਜ ਕਹਿੰਦਾ, ਬੜੀਆਂ ਪਿਆਰੀਆਂ ਪੰਕਤੀਆਂ ਨੇ। ਇੱਕ ਸ਼ਬਦ ਆ ਰਿਹਾ ਬੜਾ ਪਿਆਰਾ, ਨਾਮ ਨਾ ਜਪੇ ਤੇ ਆਤਮ ਘਾਤੀ। ਜਿਹਦੀ ਵਿਆਖਿਆ ਪੂਰਨ ਕਰਨੀ ਹੋਵੇ ਤੇ ਬੜਾ ਸਮਾਂ ਲੱਗੇਗਾ। ਨਾਮ ਨਾ ਜਪੇ ਤੇ ਆਤਮ ਘਾਤੀ, ਆਤਮ ਘਾਤੀ ਬੰਦਾ ਹੈ ਉਹ। ਉਹ ਆਪਣੇ ਹੱਥ ਦੇ ਨਾਲ, ਬਾਬਾ ਕਬੀਰ ਜੀ ਦਾ ਵੀ ਨਾਲ ਬਚਨ ਲਾ ਲੈਂਦੇ ਆ, ਕਲੀਅਰ ਹੋ ਜਾਏਗਾ ਆਤਮ ਘਾਤੀ। ਉਹ ਆਪ ਹੀ ਕੁਹਾੜੇ ਦਾ ਦਸਤਾ ਲਿਆ ਕੇ, ਆਪ ਹੀ ਤਿਆਰ ਕਰਕੇ ਤੇ ਆਪਣੇ ਪੈਰ ਨੂੰ ਵੱਢ ਰਿਹਾ ਜਾਂ ਵੱਢ ਲਏਗਾ। ਉਹ ਕਿਵੇਂ? ਦੁਨੀਆ ਦੇ ਵਿੱਚ ਵਿਚਰਦਾ ਇਨਸਾਨ, ਸੰਸਾਰ ਦੇ ਵਿੱਚ ਵਿਚਰਦਾ ਇਨਸਾਨ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਕਈ ਵਾਰੀ ਉਮਰ ਲੰਘ ਜਾਂਦੀ, ਉਦੋਂ ਪਤਾ ਲੱਗਦਾ ਵੀ ਹੁਣ ਜਿਉਣਾ ਆਇਆ। ਅਜੇ ਵੀ ਲੱਗ ਰਿਹਾ ਕਿਸੇ ਚੀਜ਼ ਦਾ ਪਤਾ ਲੱਗਦਾ ਹੁਣ ਜਿਉਣਾ ਆਇਆ। ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਚਾਰ ਕੁ ਗੱਲਾਂ ਬੰਦਾ ਕਰੇ, ਪਤਾ ਲੱਗਦਾ ਵੀ ਇਹ ਜੀ ਰਿਹਾ ਕਿ ਐਵੇਂ ਬੋਝ ਦੇ ਥੱਲੇ ਹੀ ਦੱਬਿਆ ਪਿਆ। ਨਾਮ ਨਾ ਜਪੇ ਤੇ ਆਤਮ ਘਾਤੀ, ਮਰ ਨਾ ਜਾਹੀ ਜਿਨਾ ਬਿਸਰਤ ਰਾਮ। ਨਾਮ ਬਿਹੋਣ ਜੀਵਨ ਕਉਨੇ ਕਾਮ। ਮਹਾਰਾਜ ਕਹਿੰਦੇ, ਮਰ ਨਹੀਂ ਜਾਂਦਾ ਤੂੰ, ਮਰ ਨਾ ਜਾਹੀ ਜਿਨਾ ਬਿਸਰਤ ਰਾਮ। ਜਿਹੜੇ ਰਾਮ ਨੂੰ, ਸ਼ਾਮ ਨੂੰ, ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ ਵਿਸਰਦੇ ਨੇ, ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੋਣ ਜੀਵਨ ਕਉਨੇ ਕਾਮ। ਨਾਮ ਤੋਂ ਬਿਨਾ ਮਹਾਰਾਜ ਕਹਿੰਦੇ ਜੀਵਨ ਕਿਸ ਕੰਮ ਹੈ? ਸੋ ਮੈਂ ਕਹਿ ਰਿਹਾ ਸੀ ਵੀ ਕੁਹਾੜਾ ਵੀ ਆਪਣਾ, ਦਸਤਾ ਵੀ ਆਪਣਾ ਤੇ ਪੈਰ ਵੀ ਆਪਣਾ, ਕਬੀਰ ਦੀਨ ਗਵਾਇਆ ਦੁਨੀ ਸਿਉ। ਅੱਛਾ, ਉਹ ਕਿੱਦਾਂ ਬਈ? ਅਸੀਂ ਤੇ ਸਿਆਣੇ ਆ, ਅਸੀਂ ਦੀਨ ਕਿੱਦਾਂ ਗਵਾ ਲਿਆ ਦੁਨੀ ਤਿਉ? ਜਦੋਂ ਬੰਦੇ ਦੀ ਮੱਤ ਆਪਣੀ ਮੱਤ ਛੱਡ ਕੇ ਦੂਜੇ ਦੀ ਮੱਤ ਨੂੰ, ਗਲਤ ਨੂੰ ਗ੍ਰਹਿਣ ਕਰਦਾ ਹੈ, ਆਪਣੀ ਸਿਆਣਪ ਨੂੰ ਦਬਾ ਕੇ ਤੇ ਦੂਜੇ ਦੀ ਬੇਵਕੂਫੀ ਆਪਣੇ ਉੱਪਰ ਲੈਂਦਾ, ਆਪਣੇ ਗੁਰੂ ਦੇ ਮਾਰਗ ਨੂੰ ਛੱਡ ਕੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਲੋਕਾਂ ਦੀਆਂ ਸਲਾਹਾਂ ਤੇ ਚੱਲਦਾ, ਫਿਰ ਉਹਨੂੰ ਕਹਿੰਦੇ ਨੇ ਪਾਏ ਕੁਹਾੜਾ ਮਾਰਿਆ ਗਾਫਲ, ਗਾਫਲ ਆਪਣੇ ਹਾਥ। ਧਿਆਨ ਦੇਣਾ, ਦੁਨੀਆ ਸਾਨੂੰ ਰੰਗ ਬਰੰਗੀ ਮਿਲੇਗੀ। ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ। ਕਿਸੇ ਚਿੱਤਰਕਾਰ ਨੇ ਨਾ ਤਸਵੀਰ ਰੱਖ ਦਿੱਤੀ ਚੌਂਕ 'ਚ, ਕਹਿੰਦੇ ਇਹਦੇ 'ਚ ਨੁਕਸ ਕੱਢ ਦਿਓ, ਜਿਹੜਾ ਵੀ ਆਵੇ ਆਹ ਨੁਕਸ, ਜਿਹੜਾ ਵੀ ਆਵੇ ਆਹ ਨੁਕਸ, ਜਿਹੜਾ ਵੀ ਆਵੇ ਆਹ ਨੁਕਸ। ਉਹਨੇ ਫਿਰ ਲਿਖਿਆ ਵੀ ਇਹਦੇ ਵਿੱਚ ਜਿਹੜਾ ਨੁਕਸ ਹੈ ਉਹਨੂੰ ਠੀਕ ਕਰ ਦਿਓ। ਠੀਕ ਠੂਕ ਦਾ ਨਹੀਂ ਕੋਈ ਪਤਾ ਵੀ ਠੀਕ ਕੀ ਹੈ, ਬਸ ਨੁਕਸ ਹੀ ਹੈ। ਠੀਕ ਦਾ ਨਹੀਂ ਪਤਾ, ਠੀਕ ਦਾ ਗਿਆਨ ਨਹੀਂ, ਬਸ ਨੁਕਸ ਹੀ ਨੁਕਸ ਹੈ। ਪੜ੍ਹੀਏ ਪੰਕਤੀ ਹੁਣ। ਲੋਗ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਇ। ਤੁਸੀਂ 99 ਕੰਮ ਚੰਗੇ ਕਰ ਲਓ, ਤੁਹਾਡੇ ਕੋਲ ਆ ਕੇ ਕਦੀ ਨਹੀਂ ਕਹਿਣਾ ਮੇਰੇ ਵੀਰ ਭਾ ਬੜਾ ਸੋਹਣਾ ਕੀਤਾ ਵੀ ਬੜੀ ਤੇਰੇ ਤੇ ਕਿਰਪਾ, ਬਹੁਤ ਚੰਗਾ ਕਰਦਾ ਤੂੰ, ਬੜੀ ਵਧੀਆ ਸੇਵਾ ਕਰਦਾ ਤੂੰ। ਤੇ ਜੇ ਇੱਕ ਕੋਈ 19 21 ਹੋ ਗਈ, ਉਹ 30 ਜਣੇ ਨੇ ਆ ਕੇ ਕਹਿਣਾ ਵੀ ਆਹ ਕਿਉਂ, ਆਹ ਕਿਉਂ। ਉਹ ਰੱਬ ਦਿਆ ਬੰਦਿਆ, ਜੇ ਤੂੰ ਆਹ ਚੀਜ਼ ਕਹਿਣ ਆਉਣਾ ਤੇ ਜਿਹੜੀ ਉਹ ਚੰਗੀ ਕਰਦਾ ਉਹ ਕੌਣ ਕਹੇਗਾ ਵੀ? ਇਸੇ ਕਰਕੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ, ਲੋਗ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੇ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਉਹ ਜੇ ਸਾਰੇ ਹੀ ਗੁਣਵਾਨ ਗੁਣ ਲੈਣ ਦੇ ਆਦੀ ਹੋ ਗਏ, ਫਿਰ ਤੇ ਨਰਕ ਖਾਲੀ ਹੋ ਜਾਣੇ ਨੇ। ਫਿਰ ਤੇ ਰਾਜੇ ਜਨਕ ਵਰਗਾ ਫਿਰ ਕਿੱਦਾਂ ਕੱਢੇਗਾ ਉਹਨਾਂ ਨੂੰ ਬਾਹਰ? ਠੀਕ ਹੈ ਜੀ। ਰਾਜੇ ਜਨਕ ਨੇ ਪਾਪੀ ਕੱਢ ਦਿੱਤੇ ਸੀ ਇੱਕ ਘੜੀ ਕੇ, ਉਹਨੇ ਇੱਕ ਘੜੀ ਦੇ ਸਿਮਰਨ ਦੇ ਨਾਲ ਪਾਪੀ ਤਰੇ ਅਨੇਕ। ਇਸ ਕਰਕੇ ਸਤਿ ਸੰਗਤ ਜੀ, ਮਹਾਰਾਜ ਦੀ ਬਾਣੀ ਸਾਨੂੰ ਦੱਸ ਰਹੀ ਹੈ ਵੀ ਅਸੀਂ ਆਪਣੇ ਜੀਵਨ ਨੂੰ ਗੁਰਮਤਿ ਦੇ ਮੁਤਾਬਕ ਚਲਾਉਣਾ। ਗੁਰ ਕੀ ਮਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਮੈਂ ਹਮੇਸ਼ਾ ਇਹ ਚੀਜ਼ ਬੜੀ ਦ੍ਰਿੜਤਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਜਦੋਂ ਅਸੀਂ ਵਿਚਾਰ ਕਰੀਏ, ਉੱਥੇ ਦਾਅਵਾ ਸ਼ਬਦ ਲਾ ਸਕਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਨੂੰ ਮਤਲਬ ਸਮਝਦੇ ਹੋਏ ਦਾਅਵੇ ਨਾਲ ਕਹਿ ਸਕਦੇ ਹਾਂ, ਜਿਹੜਾ ਬੰਦਾ ਗੁਰਮਤਿ ਦੇ ਮੁਤਾਬਕ ਚੱਲਦਾ ਹੈ, ਉਹ ਦੁਨੀਆ ਵਿੱਚ ਡਿੱਗ ਨਹੀਂ ਸਕਦਾ। ਕਦੀ ਕਿਸੇ ਦੇ ਕਹਿਣੇ ਵਿੱਚ ਨਾ ਚੱਲੋ। ਜੇ ਕਿਸੇ ਦੀ ਸਲਾਹ ਗੁਰਮਤਿ ਵਾਲੀ ਹੈ ਤੇ ਉਹਨੂੰ ਮੰਨ ਲਓ, ਜੇ ਕਿਸੇ ਦੀ ਸਲਾਹ ਗੁਰਮਤਿ ਵਾਲੀ ਨਹੀਂ ਤੇ ਉਹਨੂੰ ਸਾਈਡ ਕਰ ਦਿਓ। ਗੁਰਮਤਿ ਦੇ ਮੁਤਾਬਕ ਹੀ ਜ਼ਿੰਦਗੀ ਬਤੀਤ ਕਰਨੀ ਹੈ, ਫਿਰ ਜ਼ਿੰਦਗੀ ਸੌਖੀ ਹੋ ਜਾਏਗੀ, ਵਧੀਆ ਹੋ ਜਾਏਗੀ ਤੇ ਸੋਹਣੀ ਚੱਲੇਗੀ। ਮਾਲਕ ਜੀ ਫਰਮਾਨ ਕਰਦੇ ਨੇ, ਆਪਾਂ ਸ਼ਬਦ ਪੜ੍ਹਿਆ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ ਜਾਂ ਕਹਾਉਣਾ ਚਾਹੁੰਦਾ, ਉਹ ਨਿਤਨੇਮ ਕਰੇ। ਕੱਲੇ ਅੰਮ੍ਰਿਤਧਾਰੀ ਨਹੀਂ, ਜਿਨ੍ਹਾਂ ਨੇ ਨਹੀਂ ਛਕਿਆ ਹੋਵੇ। ਕੱਲੇ ਅੰਮ੍ਰਿਤਧਾਰੀ ਗੁਰਦੁਆਰੇ ਨਾ ਆਉਣ, ਸਾਰੇ ਹੀ ਆਉਣ। ਸਭ ਸਿੱਖਣ ਕੋ ਹੁਕਮ ਹੈ। ਉੱਥੇ ਨਹੀਂ ਲਿਖਿਆ ਵੀ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਉਹਨਾਂ ਨੂੰ ਹੁਕਮ ਹੋ ਗਿਆ ਤੇ ਬਾਕੀ ਨਾ ਆਇਓ। ਸਭ ਸਿੱਖਣ ਕੋ। ਹੁਣ ਇਹ ਵੀ ਨਾ ਕਹਿ ਦੇਣਾ ਵੀ ਕੱਲੇ ਸਿੱਖਾਂ ਨੂੰ ਕਿਹਾ, ਕੱਲੇ ਸਿੱਖਾਂ ਨੂੰ ਕਿਹਾ, ਫਿਰ ਤੇ ਗੁਰੂ ਨੇ ਗਲਤ ਕਿਹਾ, ਤੇ ਬਾਕੀ ਇਹ ਗ੍ਰੰਥ ਸਿੱਖਾਂ ਦਾ ਹੋ ਗਿਆ ਫਿਰ ਤੇ। ਉਹ ਸਭ ਸਿੱਖਣ ਕੋ, ਇਹ ਦੇਖੋ, ਅਰਥ ਇੱਕ ਤਰਫਾ ਨਹੀਂ ਹੁੰਦੇ। ਸਿੱਖ ਵੀ ਕਹਿ ਸਕਦੇ ਹਾਂ, ਸਿੱਖਾਂ ਨੂੰ ਵੀ ਕਿਹਾ, ਪਰ ਜਿਹੜੇ ਦੁਨੀਆ ਦੇ ਵਿੱਚ ਐਦਾਂ ਦੇ ਨੇ ਜਿਹੜੇ ਕੋਈ ਹੋਰ ਧਰਮਾਂ ਦੇ ਵਿੱਚ, ਉਹ ਵੀ ਸਿੱਖ ਨੇ। ਸਿੱਖ ਦੀ ਡੈਫੀਨੇਸ਼ਨ ਕੇਵਲ ਇਹ ਨਹੀਂ ਵੀ ਸਿਰ ਤੇ ਕੇਸ ਤੇ ਦਾੜ੍ਹਾ ਜਾਂ ਸਿੱਖਾਂ ਦੇ ਘਰ ਜਨਮ ਲਿਆ, ਉਹ ਵੀ ਸਿੱਖ ਹਨ। ਮੈਂ ਇਹ ਨਹੀਂ ਕਹਿੰਦਾ ਉਹ ਸਿੱਖ ਨਹੀਂ ਹਨ। ਉਹ ਪੀਰ ਬੁੱਧੂ ਸ਼ਾਹ ਮੁਸਲਮਾਨ ਹੈ, ਉਹ 700 ਮੁਰੀਦ ਤੇ ਆਪਣੇ ਚਾਰੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦਾ ਸ਼ਹੀਦ, ਸ਼ਹੀਦ ਕਰਾਤੇ ਉਹਨੇ। ਉਹ ਸਿੱਖ ਤੋਂ ਰਹਿ ਗਿਆ? ਸਾਈਂ ਮੀਆਂ ਮੀਰ ਜਦੋਂ ਮਹਾਰਾਜ ਰਾਵੀ ਤੇ ਆਪਣਾ ਸਰੀਰ ਤਿਆਗਿਆ ਨਾ, ਉਹਨੇ ਮੁਸੱਲਾ ਰੱਖ ਕੇ ਇਬਾਦਤ ਕੀਤੀ। ਹੁਣ ਸਾਡੇ ਵਿੱਚ ਤੇ ਅਰਦਾਸ ਕਰਦੇ ਨੇ, ਉਹਦੇ ਕੋਲੋਂ ਨੀਂਹ ਰਖਾਉਂਦੇ ਨੇ ਸ੍ਰੀ ਹਰਿਮੰਦਰ ਸਾਹਿਬ ਦੀ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਦੀ ਡੈਫੀਨੇਸ਼ਨ ਜੋ ਅਸੀਂ ਸਮਝ ਬੈਠੇ ਹਾਂ, ਜਿਨ੍ਹਾਂ ਨੂੰ ਜਾਣਕਾਰੀ ਹੈ ਮੱਚ ਬੈਟਰ, ਜਿਹਨੂੰ ਨਹੀਂ ਪਤਾ ਵੀ ਕੇਵਲ ਸਿੱਖਾਂ ਦੇ ਘਰ ਜਨਮ ਲੈਣ ਵਾਲੇ ਜਾਂ ਕੇਸਾਧਾਰੀ ਨੂੰ ਸਿੱਖ ਨਹੀਂ ਕਹਿੰਦਾ। ਜਿਹੜਾ ਕੇਸਾਧਾਰੀ ਹੋ ਕੇ ਗੁਰੂ ਦੀ ਆਗਿਆ ਨਾ ਮੰਨੇ, ਕੀ ਉਹਨੂੰ ਸਿੱਖ ਕਹਿੰਦੇ ਨੇ?
ਸਿੱਖ ਉਹ ਨਹੀਂ ਜਿਹੜਾ ਸਿੱਖਿਆ ਤੇ ਚੱਲਦਾ। ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ। ਸੋ ਇਸ ਕਰਕੇ ਸਾਰੀ ਹੀ ਸ੍ਰਿਸ਼ਟੀ ਨੂੰ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਾਰੇ ਹੀ ਇਸ ਤੋਂ ਸਿੱਖਿਆ ਲਵੋ, ਸਾਰੇ ਹੀ ਇਹਦੀ ਸ਼ਰਨ ਵਿੱਚ ਆਵੋ, ਸਾਰੇ ਹੀ ਬਾਣੀ ਪੜ੍ਹੋ, ਸਾਰੇ ਹੀ ਆਪਣੇ ਜੀਵਨ ਨੂੰ ਸਫਲਿਆਂ ਕਰੋ। ਸੋ 15ਵਾਂ ਛੱਕਾ ਤੇ ਉਹਦੀ ਪੌੜੀ ਜਿਹੜੀ ਉਹ ਸਾਡੀ ਵਿਚਾਰ ਵਾਲੀ ਰਹਿ ਗਈ ਹੈ। ਆਓ ਮਹਾਰਾਜ ਤੋਂ ਗਿਆਨ ਸੇਧ ਪ੍ਰਾਪਤ ਕਰਦੇ ਹਾਂ। ਮਹਾਰਾਜ ਜੀ ਫਰਮਾਨ ਕਰਦੇ ਪੌੜੀ, ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਮਹਾਰਾਜ ਕਹਿੰਦੇ, ਜਿਸ ਤੇ ਸਾਹਿਬ ਦਿਆਲ ਹੋ ਜਾਏ, ਜਿਸ ਤੇ ਮਾਲਕ ਨਾ ਬਹੁਤ ਖੁਸ਼ ਹੋ ਜਾਏ, ਫਿਰ ਉਹਦੇ ਕੋਲੋਂ ਉਹੀ ਸੇਵਾ ਲੈਂਦਾ ਜਿਹੜੀ ਮਾਲਕ ਨੂੰ ਚੰਗੀ ਲੱਗਦੀ ਹੈ। ਜਹ ਭੇਜੇ ਤਹ ਜਾਵਾਂ। ਜਿਹੜਾ ਸਿੱਖ, ਜਿਵੇਂ ਤੁਸੀਂ ਬੈਠੇ ਹੋ ਨਾ, ਜੇ ਤੁਸੀਂ ਮਾਲਕ ਨੂੰ ਚੰਗੇ ਲੱਗ ਗਏ ਤੇ ਸੱਚੇ ਪਾਤਸ਼ਾਹ ਨੇ ਫਿਰ ਆਪ ਹੀ ਤੁਹਾਡੇ ਕੋਲੋਂ ਉਹ ਸੇਵਾ ਲੈ ਲੈਣੀ ਹੈ ਜਿਹੜੀ ਮਾਲਕ ਚਾਹੁੰਦਾ, ਜਿਹੜੀ ਸਤਿਗੁਰੂ ਜੀ ਚਾਹੁੰਦੇ ਨੇ। ਉਹਨਾਂ ਨੇ ਆਪੇ ਹੀ ਸਾਨੂੰ ਸੇਵਾ ਦੇ ਦੇਣੀ, ਵੰਡ ਦੇਣੀ ਹੈ। ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਮਾਲਕ ਮਿਹਰ ਕਰ ਦੇਵੇ, ਫਿਰ ਜਿਹੜੀ ਉਹ ਕਿਰਪਾ ਕਰੇ, ਜਿਹੜਾ ਫਲ ਦੇਵੇ, ਜਿਹੜੀ ਸੇਵਾ ਦੇਵੇ, ਤੇ ਉਸ ਦਾ ਸੇਵਕ ਉਹ ਕਰਦਾ ਹੈ। ਤੇ ਖੁਸ਼ ਹੋ ਕੇ ਕਰਦਾ। ਜਿਹੜੀ ਵੀ ਸੇਵਾ ਦੇ ਦਿੱਤੀ, ਖੁਸ਼ ਹੋ ਕੇ ਕਰਦਾ। ਜਿਹੜੀ ਵੀ ਸੇਵਾ ਮਹਾਰਾਜ ਦੇ ਦੇਵੇ, ਉਹ ਖੁਸ਼ ਹੋ ਕੇ ਕਰਦਾ। ਮੈਂ ਹਮੇਸ਼ਾ ਇਹ ਵੀ ਕਹਿੰਦਾ ਹੁੰਦਾ ਵੀ ਕਦੇ ਵੀ ਕਿਸੇ ਸੇਵਾ ਨੂੰ ਛੋਟੀ ਨਹੀਂ ਸਮਝਣੀ। ਸਾਰਿਆਂ ਨੂੰ ਗੁਰੂ ਨੇ, ਗੁਰੂ ਨਾਨਕ ਜਦੋਂ ਕਰਤਾਰਪੁਰ ਸਾਹਿਬ ਸੀ, ਉੱਥੇ ਸਾਰਿਆਂ ਨੂੰ ਸੇਵਾ ਦਿੱਤੀ ਸੀ। ਕੋਈ ਡੰਗਰਾਂ ਦੀ ਸੇਵਾ ਕਰਦਾ ਸੀ, ਕੋਈ ਲੰਗਰਾਂ ਦੀ ਸੇਵਾ ਕਰਦਾ ਸੀ, ਕੋਈ ਖੇਤਾਂ ਦੇ ਵਿੱਚ ਸੇਵਾ ਕਰਦਾ। ਮਤਲਬ ਹਰ ਇੱਕ ਨੂੰ ਸੇਵਾ ਜਿਵੇਂ ਦਾ ਕਿਸੇ ਦੇ ਕੋਲ, ਦੇਖੋ, ਜਿਹੜਾ ਜ਼ੋਰ ਵਾਲਾ ਬੰਦਾ ਹੈ, ਤਕੜਾ ਬੰਦਾ ਹੈ, ਉਹਨੇ ਹੁਣ ਜ਼ਿਮੀਂਦਾਰਾ ਕਰ ਲੈਣਾ। ਸਾਨੂੰ ਕੋਈ ਕਹੇ ਜ਼ਿਮੀਂਦਾਰਾ ਕਰੋ, ਅਸੀਂ ਨਹੀਂ ਕਰ ਸਕਦੇ। ਸਾਨੂੰ ਜੋ ਆਉਂਦਾ ਹੈ, ਸਾਨੂੰ ਉੱਦਾਂ ਦੀ ਸੇਵਾ ਦੇ ਦਿੱਤੀ, ਠੀਕ ਹੈ। ਤੇ ਮਹਾਨ ਸਾਰੇ ਹੀ ਨੇ, ਸਾਰੇ ਹੀ ਮਹਾਨ ਨੇ, ਜਿਹੜੀ ਵੀ ਕੋਈ ਸੇਵਾ ਕਰਦਾ ਮਹਾਨ। ਸੋ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਇਸੀ। ਮਹਾਰਾਜ ਜੀ ਕਹਿੰਦੇ, ਜਿਸ ਨੂੰ ਹੁਕਮ ਕਰਦਾ ਹੈ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ, ਸੋ ਸੇਵਕ ਸੇਵਾ ਕਰੇ। ਸਾਰੇ ਥੋੜ੍ਹੋ ਕਰ ਸਕਦੇ, ਸਾਰੇ ਨਹੀਂ ਕਰ ਸਕਦੇ। ਜਿਸ ਤੂੰ ਆਪ ਕਰਾਹੇ, ਜਿਹਨੇ ਨਹੀਂ ਕਰਨੀ ਉਹਨੇ ਬਹਾਨਾ ਲਾ ਦੇਣਾ। ਜਿਸ ਨੇ ਨਹੀਂ ਕਰਨੀ ਉਹਨੇ ਕਹਿਣਾ ਬਹਾਨਾ ਲਾ ਦੇਣਾ, ਆ ਜੀ, ਉਹ ਜੀ, ਆ ਜੀ, ਉਹ ਜੀ।
ਤੇ ਜੇ ਬਿੱਲ ਦੀ ਆਖਰੀ ਡੇਟ ਹੋਵੇ, ਫਿਰ ਬਹਾਨਾ ਨਹੀਂ ਲਾਉਂਦਾ। ਜੇ ਕੋਈ ਚੀਜ਼ ਮਿਲਣੀ ਹੋਵੇ ਪ੍ਰੋਫਿਟ ਵਾਲੀ, ਆਖਰੀ ਡੇਟ ਹੋਵੇ, ਫਿਰ ਦਵਾਈ ਲੈ ਕੇ ਵੀ ਬੰਦਾ ਪਹੁੰਚ ਜਾਂਦਾ, ਫਿਰ ਬਹਾਨਾ ਨਹੀਂ ਲਾਉਂਦਾ। ਗੁਸਤਾਖੀ ਮਾਫ, ਜੈਸੀ ਮਨਸਾ ਤੈਸੀ ਦਸਾ। ਜਿੱਦਾਂ ਦੀ ਭਾਵਨਾ ਮੇਰੀ ਹੋਏਗੀ, ਇਹ ਤਾਂ ਕਲੀਅਰ ਹੈ, ਜੇ ਮੇਰੇ ਵਿੱਚ ਵੀ ਇਦਾਂ ਕੋਈ ਬਹਾਨੇਬਾਜ਼ੀ ਹੈ ਤੇ ਗੁਰੂ ਨੇ ਜੇ ਦੂਰ ਰੱਖਣਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਇਸੀ। ਤੇ ਹੁਣ ਲਹਿਣਾ ਲੈ ਗਿਆ ਫਿਰ, ਹੁਣ ਲਹਿਣੇ ਨੇ ਅੰਦਰੋਂ ਕੀਤੀ ਤੇ ਲੈ ਗਿਆ। ਹੁਣ ਬਾਕੀ ਹੁਣ ਕਿਉਂ ਕਹਿਣਾ ਬਈ ਨਹੀਂ ਸਾਨੂੰ ਨਹੀਂ, ਇਹ ਭਾਈ ਲਹਿਣਾ ਜੀ ਤੇ ਬੜੇ ਚਿਰ ਬਾਅਦ ਆਏ। ਉਹ ਤੇ ਜਦੋਂ ਮਹਾਰਾਜ ਸਾਰੇ ਘੁੰਮ ਕੇ ਦੇਖੋ, ਜਦੋਂ ਕਰਤਾਰਪੁਰ ਸਾਹਿਬ ਆ ਗਏ, ਉਹ ਤੇ ਥੋੜ੍ਹਾ ਚਿਰ ਮਹਾਰਾਜ ਦੇ ਨਾਲ ਰਹੇ। ਉਹ ਤੋਂ ਪਹਿਲਾਂ ਤੇ ਬੜੇ ਸਿੱਖ ਕਈ ਸਾਲਾਂ ਤੋਂ ਨਾਲ ਸੀ, 50-50 ਸਾਲਾਂ ਤੋਂ ਨਾਲ ਸੀ। ਉਹ ਵੀ ਦਾਅਵਾ ਕਰ ਸਕਦੇ ਸੀ ਵੀ ਸਾਨੂੰ ਸੇਵਾ ਦੇ ਦਿੰਦੇ ਤੇ ਮਹਾਰਾਜ। ਉਹ ਮਹਾਰਾਜ ਜੀ ਕਹਿੰਦੇ, ਉਹ ਸਾਰੇ ਚੰਗੇ ਹੋ ਤੁਸੀਂ ਸੇਵਾਦਾਰ। ਹੁਣ ਬਾਬਾ ਬੁੱਢਾ ਤੇ 12 ਕੁ ਸਾਲ ਦੀ ਉਮਰ 'ਚ, 13 ਸਾਲ ਦੀ ਉਮਰ 'ਚ ਮਿਲ ਗਿਆ ਸੀ, ਬੜੀ ਸੇਵਾ ਕੀਤੀ, ਬੜਾ ਭਜਨ ਬੰਦਗੀ ਉਹਨਾਂ ਦੀ, ਬ੍ਰਹਮ ਗਿਆਨੀ। ਉਹ ਵੀ ਮਨ ਵਿੱਚ ਲਿਆ ਸਕਦੇ ਸੀ ਵੀ ਇਹ ਕੱਲ੍ਹ ਬੰਦਾ ਆਇਆ, ਇਹਨੂੰ ਸੇਵਾ ਦੇ ਦਿੱਤੀ, ਮੈਨੂੰ ਦਿੱਤੀ ਕੋਈ ਨਹੀਂ। ਉਹ ਨਹੀਂ, ਇਹ ਲਿਖਿਆ ਹੋਇਆ ਸ਼ਬਦ ਵਿੱਚ, ਸੋ ਸੇਵਕ, ਮਹਾਰਾਜ ਨੂੰ ਪਤਾ ਵੀ ਇਹ ਲੰਬੀ ਰੇਸ ਵਾਲਾ ਘੋੜਾ, ਇਹ ਚੱਲ ਸਕਦਾ ਹੈ। ਠੀਕ ਹੈ, ਜੇ ਮੇਰੇ ਵਰਗਾ ਹੁਣ ਇੱਕਦਮ ਗਰਮ ਹੋ ਕੇ ਗਲੇ ਹੀ ਪੈ ਜੇ ਤੇ ਉਹਨੇ ਕੀ ਸੇਵਾ ਕਰਨੀ? ਠੀਕ ਹੈ ਜੀ, ਇੱਥੇ ਤੇ ਜਰਨਾ ਵੀ ਪੈਣਾ, ਇੱਥੇ ਤੇ ਸੁਣਨਾ ਵੀ ਪੈਣਾ, ਦੇ ਕੇ ਅਣਡਿੱਠ ਵੀ ਕਰਨਾ ਪੈਣਾ, ਫਿਰ ਜਰਿਆ ਤੇ ਧਰਿਆ ਕੰਮ ਆ ਜਾਂਦਾ। ਜੇ ਕਾਹਲਾ ਪੈ ਜਾਏ, ਬਹੁਤ ਸੌਖਾ ਨਹੀਂ ਹੈ ਸੇਵਾ ਕਰਨੀ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ, ਸੋ ਸੇਵਕ ਸੇਵਾ ਕਰੇ। ਜਿਸ ਵੀ ਫੀਲਡ ਦੇ ਵਿੱਚ ਕੋਈ ਸੇਵਾ ਕਰੇਗਾ, ਧਿਆਨ ਦੇਣਾ, ਇਹ ਕਲੀਅਰ ਕਰੀਏ ਆਪਾਂ, ਪੱਲੇ ਬੰਨ੍ਹ ਲਈਏ। ਜਿਸ ਵੀ ਫੀਲਡ ਵਿੱਚ ਕੋਈ ਸੇਵਾ ਲਈ ਗੁਰੂ ਡਿਊਟੀ ਲਾਏਗਾ, ਸਭ ਤੋਂ ਪਹਿਲਾਂ ਉਹਦਾ ਵਿਰੋਧ ਹੋਣਾ ਹੈ, ਵਿਰੋਧ। ਉਹ ਇਹ ਮੰਨ ਕੇ ਚੱਲੇ, ਮੈਨੂੰ ਨਿਰਾਦਰੀ ਪਹਿਲਾਂ ਮਿਲਣੀ, ਪਹਿਲਾਂ ਮੇਰੀ ਬਦਖੋਈ ਇੱਕ ਨੰਬਰ ਤੇ ਹੋਣੀ ਹੈ, ਇਹ ਮੰਨ ਕੇ ਚੱਲੇ। ਇਹ ਸੁਗਾਤ ਦਿੰਦੀ ਦੁਨੀਆ, ਸੁਗਾਤ ਸੇਵਾ ਦੇ ਬਦਲੇ। ਜੇ ਤੁਹਾਨੂੰ ਨਹੀਂ ਯਕੀਨ ਆਂਦਾ ਤੇ ਦੇਖ ਲਓ ਫਿਰ ਜਹਾਂਗੀਰ ਨੇ ਕੀ ਕੀਤਾ ਸੀ। ਸੇਵਾ ਹੀ ਕੀਤੀ ਸੀ ਕਾਇਨਾਤ ਦੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਸੁਗਾਤ ਕੀ ਦਿੱਤੀ? ਬੋਲ ਕਬੋਲ ਕਾਜੀਆਂ ਦੇ, ਪਤਾ ਨਹੀਂ ਕਿੰਨੇ ਕਿੰਨੇ ਅਪਸ਼ਬਦ। ਜਦੋਂ ਕਾਜੀ ਦੇ ਨਾਲ ਸਵਾਲ ਜਵਾਬ ਹੁੰਦੇ ਸੀ, ਮਿੱਠ ਬੋਲੜਾ ਇੱਕ ਨਾਵਲ ਹੈ, ਮੈਂ ਪੜ੍ਹਿਆ, ਉਹਦੇ ਵਿੱਚ ਇਦਾਂ ਦੀਆਂ ਗੱਲਾਂ ਲਿਖੀਆਂ। ਮੈਂ ਕਿਹਾ ਵੀ ਇਦਾਂ ਦੀਆਂ ਵੀ ਗੱਲਾਂ ਉਹਨਾਂ ਨੇ ਕੀਤੀਆਂ, ਇੱਥੇ ਮੈਂ ਲਫ਼ਜ਼ ਵੀ ਨਹੀਂ ਬੋਲ ਸਕਦਾ, ਇੰਨੀਆਂ ਭੈੜੀਆਂ ਗੱਲਾਂ ਕੀਤੀਆਂ। ਸ਼ਾਇਦ ਕਰਤਾਰ ਸਿੰਘ ਦੁੱਗਲ ਦਾ ਜਾਂ ਹਰਨਾਮ ਦਾਸ ਸਹਿਰਾਈ, ਮੈਨੂੰ ਭੁੱਲ ਗਿਆ, 20-25 ਸਾਲ ਪਹਿਲਾਂ ਨਾਵਲ ਪੜ੍ਹਿਆ ਸੀ ਮਿੱਠ ਬੋਲੜਾ ਜੀ। ਉਹਦੇ ਵਿੱਚ ਇਦਾਂ ਦੇ ਸ਼ਬਦ ਲਿਖੇ, ਮਤਲਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹ ਸਹਿ ਲਏ।
ਜਦੋਂ ਹਰਿਮੰਦਰ ਸਾਹਿਬ ਮਹਾਰਾਜ ਕੀਰਤਨ ਸੁਣਨ ਜਾਂਦੇ ਸੀ ਨਾ ਹਾਜ਼ਰੀ ਭਰਨ, ਤੇ ਰਾਹ ਦੇ ਵਿੱਚ ਨਾ ਭਰਜਾਈ ਦਾ ਘਰ ਆਉਂਦਾ ਸੀ, ਕਰਮੋਂ ਦਾ। ਉਹ ਦੇਖਦੀ ਵੀ ਦਿਓਰ ਨੂੰ ਗੱਦੀ ਜੋ ਮਿਲ ਗਈ ਸੀ, ਸੇਵਾ ਮਿਲ ਗਈ ਸੀ, ਚਿੜਦੀ ਬੜੀ ਸੀ ਵੀ ਹੱਕ ਸਾਡਾ ਹੈ। ਵੀ ਹੱਕ ਕਿਹਦਾ ਇੱਥੇ? ਇਹ ਤੇ ਜਿਹਨੂੰ ਜੋ ਆਈ ਪੰਕਤੀ ਸੋ ਸੇਵਕ ਸੇਵਾ ਕਰੇ, ਜਿਸ ਨੂੰ ਹੁਕਮ, ਜਿਹਦੇ ਤੇ ਹੁਕਮ ਹੈ। ਉਹਨੇ ਕੀ ਕਰਨਾ, ਬਾਟਾ ਕਹਿ ਲਓ, ਲੁਹਾਂਡਾ ਕਹਿ ਲਓ, ਤਸਲਾ ਕਹਿ ਲਓ, ਅਲੱਗ-ਅਲੱਗ ਬੋਲੀ ਮਾਲਵੇ ਵਾਲਿਆਂ ਦੀ ਤੇ ਸਾਡੀ ਦੁਆਬੇ ਵਾਲਿਆਂ ਦੀ, ਮਾਝੇ ਵਾਲਿਆਂ ਦੀ ਅਲੱਗ-ਅਲੱਗ। ਉਹਨੇ ਭਰਨਾ ਕੂੜੇ ਦਾ ਤੇ ਜਦੋਂ ਮਹਾਰਾਜ ਲੰਘਣ ਲੱਗਣੇ, ਉਹਨੇ ਸੁੱਟ ਦੇਣਾ। ਹੁਣ ਆਮ ਬੰਦਾ ਤੇ ਗਲੇ ਪੈ ਜਾਏਗਾ ਵੀ ਮੈਂ ਤੇ ਜਾ ਰਿਹਾ ਸੀ ਗੁਰਦੁਆਰੇ, ਮੈਂ ਤੇ ਹਰਿਮੰਦਰ ਸਾਹਿਬ ਜਾ ਰਿਹਾ, ਪਰ ਮਹਾਰਾਜ ਕੁਛ ਨਹੀਂ ਕਹਿੰਦੇ। ਖਾਮੋਸ਼ੀ ਵੀ ਇੱਕ ਥੱਪੜ ਹੈ, ਪਰ ਉਹ ਕਿਸੇ ਤਰੀਕੇ ਦੇ ਨਾਲ ਹੋਵੇ। ਉਹ ਫਿਰ ਭਾਈ ਗੁਰਦਾਸ ਜੀ ਇੱਕ ਦਿਨ ਕਹਿੰਦੇ, ਮਹਾਰਾਜ, ਮੈਂ ਇਹਨੂੰ ਦੱਸਾਂ ਫਿਰ ਇਹਨੂੰ? ਮਹਾਰਾਜ ਕਹਿੰਦੇ, ਨਹੀਂ, ਕਿਸੇ ਨੂੰ ਕੁਛ ਨਹੀਂ ਦੱਸਣਾ, ਸਮਾਂ ਆਪੇ ਹੀ ਦੱਸ ਦੇਗਾ। ਜਿਹੜਾ ਇਹ ਸੰਤ ਕਾ ਦੋਖੀ ਇਉਂ ਬਿਲ ਲਾਏ, ਜਿਉ ਜਲ ਵਿਹੂਣ ਮਛਲੀ, ਤੜਫੇਗਾ ਉਹ। ਸੁਖ ਨਾ ਪਾਇਨ ਮੁਗਧ ਨਰ, ਸੰਤ ਨਾਲ ਖਹੰਦੇ। ਜਿਹੜਾ ਕੋਈ ਕਿਸੇ ਸੇਵਾਦਾਰ ਨਾਲ, ਜਿਹੜਾ ਗੁਰੂ ਦੇ ਪਿਆਰੇ ਦੇ ਨਾਲ ਖਹੇਗਾ, ਸੁਖ ਨਾ ਪਾਇਨ ਮੁਗਧ ਨਰ, ਮੂਰਖ ਲੋਕ, ਸੰਤ ਨਾਲ ਖਹੰਦੇ। ਜਿਹੜੇ ਰੱਬ ਦੇ ਪਿਆਰਿਆਂ ਦੇ ਨਾਲ ਇਦਾਂ ਖਹਿਣਗੇ ਤੇ ਸੁੱਖ ਨਹੀਂ ਪਾਉਣਗੇ। ਸੋ ਸੇਵਾ ਗੁਰੂ ਅਰਜਨ ਦੇਵ ਜੀ ਨੂੰ ਮਿਲੀ ਤੇ ਫਿਰ ਮੈਂ ਵਿਚਾਰ ਉਹ ਕਰ ਰਿਹਾ ਸੀ ਵੀ ਲੋਕੀ ਕੀ ਸੁਗਾਤ ਦੇਣਗੇ, ਲੋਕੀ ਕੀ ਸਾਨੂੰ ਰਿਪਲਾਈ ਕਰਨਗੇ, ਲੋਕੀ ਕੀ ਰਿਸਪੌਂਸ ਦੇਣਗੇ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਉਹ ਰੋੜ੍ਹ ਦੇ ਇਹਨਾਂ ਦੀਆਂ ਇਹ ਵਿਚਾਰਾਂ ਨੂੰ। ਮੈਂ ਚਾਹੁੰਦਾ ਨਾ ਵੀ ਮੈਂ ਕੀਰਤਨ ਕਰਦਾ, ਮੈਂ ਕਥਾ ਕਰਦਾ, ਮੈਂ ਫਲਾਨੀ ਸੰਸਥਾ ਦੇ ਵਿੱਚ ਹਾਂ ਜੀ, ਆਹ ਜੀ ਉਹ। ਮਹਾਰਾਜ ਜੀ ਕਹਿੰਦੇ, ਪਹਿਲਾਂ ਤੇ ਲੋਕਨ ਕੀ ਚਤੁਰਾਈ ਉਪਮਾ ਤੈ ਬੈਸੰਤਰ ਜਾਰ, ਫੂਕ ਦੇ ਇਹਨੂੰ। ਮੈਨੂੰ ਮੇਰੇ ਕੀਰਤਨ, ਕਥਾ, ਸੇਵਾ ਦੇ ਬਦਲੇ ਲੋਕੀ ਚੰਗਾ ਕਹਿਣਗੇ ਤੇ ਫੂਕ ਦੇ ਪਹਿਲਾਂ। ਚੰਗਾ ਬਾਅਦ 'ਚ ਕਹਿਣਾ, ਮਾੜਾ ਪਹਿਲਾਂ ਕਹਿਣਾ। ਤੇਰੀ ਮਾੜੀ ਚੀਜ਼ ਇੱਕਦਮ ਚੁੱਕ ਕੇ ਆ ਜਾਣਗੇ ਤੇ ਚੰਗੀਆਂ ਚੀਜ਼ਾਂ ਨੂੰ ਤੇ ਇਗਨੋਰ ਕਰਨਾ। ਲੋਕ ਅਵਗੁਣਾ ਕੀ ਬੰਨ੍ਹੈ ਗੰਠੜੀ, ਗੁਣ ਨਾ ਵਿਹਾਜੈ ਕੋਇ। ਇਹ ਬਾਣੀ ਵਿੱਚ ਸਾਰਾ ਕੁਝ ਲਿਖਿਆ। ਇਸ ਕਰਕੇ ਲੋਕਾਂ ਨੇ ਜਿਹੜੀ ਵਡਿਆਈ ਦੇਣੀ ਉਹ, ਤੇ ਜਿਹੜੀ ਚਤੁਰਾਈ ਹੈ, ਮਹਾਰਾਜ ਕਹਿੰਦੇ ਨੇ ਫੂਕ ਦੇ। ਲੋਗਨ ਕੀ ਚਤੁਰਾਈ ਉਪਮਾ, ਉਪਮਾ ਵਡਿਆਈ, ਕਿਉਂਕਿ ਮੈਨੂੰ ਵਡਿਆਈ ਚਾਹੀਦੀ ਹੈ, ਮੈਂ ਸੇਵਾ ਕਰਦਾ, ਕੁਦਰਤੀ ਹੁੰਦਾ। ਮਹਾਰਾਜ ਕਹਿੰਦੇ ਇਹਨੂੰ ਜਾਲ ਦੇ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ, ਬਸੰਤਰ ਅੱਗ ਨੂੰ ਕਹਿੰਦੇ ਨੇ, ਕਹਿੰਦੇ ਇਹਦੇ ਵਿੱਚ ਸੁਆਹ ਕਰਕੇ ਰੱਖ ਕੇ ਫਿਰ ਤੁਰ, ਦੇਖੀਂ ਫਿਰ ਕਿੱਦਾਂ ਸਫਲਤਾ ਮਿਲਦੀ ਹੈ। ਦੇਖੀਂ ਨਾ ਮਗਰ ਦੇਖੀਂ ਨਾ। ਜਿਨ੍ਹਾਂ ਨੇ ਮੰਜ਼ਿਲਾਂ ਪ੍ਰਾਪਤ ਕਰਨੀਆਂ ਹੁੰਦੀਆਂ ਨੇ, ਉਹ ਸੱਜੇ ਖੱਬੇ ਨਹੀਂ ਵੇਖਦੇ।
ਹਾਥੀ ਲੰਘ ਜਾਂਦੇ ਨੇ, ਜਿਨ੍ਹਾਂ ਨੇ ਜੋ ਕਹਿਣਾ ਉਹ ਬੋਲਦੇ ਰਹਿੰਦੇ ਨੇ। ਉਹ ਕਹਿੰਦੇ ਨਾ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ। ਜਿਨ੍ਹਾਂ ਨੇ ਮੰਜ਼ਿਲ ਪ੍ਰਾਪਤ ਕਰਨੀ ਹੁੰਦੀ, ਉਹ ਖਿੱਚੀ ਜਾਣ ਦੁਨੀਆ ਲੱਤਾਂ, ਫਿਰ ਤੇ ਚੁੱਪ ਕਰ ਜਾਂਦੇ, ਫਿਰ ਸੱਚ ਬੋਲਣ ਵਾਲੇ ਲੁਕ ਜਾਂਦੇ, ਕੁੰਡੇ ਮਾਰ ਲੈਂਦੇ, ਫਿਰ ਦੇਸ਼ ਦਾ ਤੇ ਕੌਮ ਦਾ ਕੀ ਬਣਦਾ? ਨਹੀਂ ਨਹੀਂ, ਜਿਹੜੇ ਸੱਚ ਦੇ ਰਾਹ ਤੇ ਤੁਰ ਪੈਂਦੇ ਨੇ, ਉਹ ਨੁਕਸਾਨ ਦੀ ਪਰਵਾਹ ਨਹੀਂ ਕਰਦੇ। ਕਿਉਂ? ਜਾਮ ਗੁਰੂ ਹੋਏ ਵੱਲ ਲੱਖ ਬਾਹੇਂ ਕਿਆ ਕੀਜੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਸੋ ਬੇਨਤੀ ਹੈ ਵੀ ਰੱਬ ਤੋਰਦਾ, ਕੋਈ ਨਹੀਂ ਤੋਰ ਸਕਦਾ। ਜੇ ਕਿਸੇ ਨੂੰ ਕੋਈ ਰੱਬ ਨੇ ਸੁਗਾਤ, ਕੋਈ ਚੀਜ਼, ਕੋਈ ਅਹੁਦਾ ਦਿੱਤਾ, ਮੈਂ ਮਾਫੀ ਮੰਗਦਾ, ਕਿਸੇ ਦੁਨੀਆਦਾਰੀ ਬੰਦੇ ਦੇ ਨੇ ਨਹੀਂ ਦਿੱਤਾ, ਮਾਲਕ ਨੇ ਦਿੱਤਾ। ਬੰਦਾ ਦੇ ਕੇ ਨਹੀਂ ਖੁਸ਼, ਲੈ ਕੇ ਖੁਸ਼ ਹੈ। ਬੰਦਾ ਤੇ ਕਿਸੇ ਦੀ ਚੜ੍ਹਦੀ ਕਲਾ ਨੂੰ ਬਰਦਾਸ਼ਤ ਨਹੀਂ ਕਰਦਾ, ਉਹਨੇ ਕੀ ਕਿਸੇ ਨੂੰ ਦੇਣਾ? ਮਾਫ ਕਰਨਾ, ਮੈਂ ਵੀ ਤੁਹਾਡੇ ਵਿੱਚ ਹਾਂ, ਪਰ ਜਿਹੜਾ ਦੂਜੇ ਨੂੰ ਦੇਖ ਕੇ ਖੁਸ਼ ਹੁੰਦਾ ਹੈ, ਉਹ ਇੱਕੋ ਹੀ ਹੈ, ਉਹ ਗੁਰਸਿੱਖ ਹੈ। ਜਿਹੜਾ ਦੂਜੇ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਜਰਦਾ ਤੇ ਖੁਸ਼ ਹੁੰਦਾ, ਜਿਹੜਾ ਕਹਿੰਦਾ ਮਾਲਕ ਇਸ ਨੂੰ ਹੋਰ ਵਧਾਵੇ, ਉਹ ਮਹਾਰਾਜ ਦਾ ਪਿਆਰਾ ਹੈ, ਉਹਦੀ ਕਿਰਪਾ ਹੈ। ਤੇ ਜਿਹੜਾ ਕਵੇ ਮੇਰੇ ਕੋਲ ਕੋਈ ਕਿਸੇ ਦੀ ਸਿਫਤ ਕਰੇ ਵੀ ਉਹ ਬਹੁਤ ਚੰਗਾ, ਉਹਦੀ ਔਲਾਦ ਬੜੀ ਚੰਗੀ, ਉਹਦਾ ਪਿਓ ਬੜਾ ਚੰਗਾ, ਉਹਦੀ ਮਾਂ ਬੜੀ ਚੰਗੀ, ਉਹਦਾ ਭਰਾ ਬੜਾ ਚੰਗਾ, ਉਹ ਸੁਣ ਸੁਣ ਕੇ ਉਹਨੂੰ ਕਾਹਲੀ ਪਵੇ, ਜਿਹਨੂੰ ਸੁਣਾਉਂਦਾ ਵੇ, ਉਹ ਕਹੇ ਉਹ ਠੀਕ ਹੈ, ਪਰ ਪੰਛੀਆਂ ਦੇ ਪਰ ਹੁੰਦੇ ਖੰਭ, ਜਦੋਂ ਪਰ ਲੱਗ ਜਾਂਦੇ ਤੇ ਸਭ ਕੁਝ ਉੱਡ ਜਾਂਦਾ। ਜਦੋਂ ਕਹਤਾ ਪਰ, ਇਹ ਬੰਦੇ ਕੋਲ ਨਹੀਂ ਜਰੀ ਜਾਂਦੀ ਚੜ੍ਹਦੀ ਕਲਾ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਬਣਾਇਆ ਸੀ, ਬਸ ਅਸੀਂ ਤੁਰੇ ਰਹਿਣਾ। ਐਦਾਂ ਦਾ ਨਿਹਚਾ ਤੇ ਐਦਾਂ ਦਾ ਮਨ ਚਾਹੀਦਾ। ਇਹ ਬਾਣੀ ਪੜ੍ਹ ਪੜ੍ਹ ਕੇ ਹੁੰਦਾ। ਬੜੀਆਂ ਠੋਕਰਾਂ ਪੈਂਦੀਆਂ, ਜਿਉਂ ਜਿਉਂ ਪੈਣ ਧੱਕੇ ਪ੍ਰੇਮੀ ਹੋਣ ਪੱਕੇ। ਜਿਉਂ ਜਿਉਂ ਸੱਟਾਂ ਪੈਣਗੀਆਂ ਦੁਨੀਆ ਦੀਆਂ, ਪ੍ਰੇਮੀ ਪੱਕਾ ਬਣੇਗਾ, ਉਦੋਂ ਤੇ ਕੱਚੇ ਰਹੇਗਾ। ਤੇ ਕੱਚੀਆਂ ਪਿੱਲੀਆਂ ਜਿਹੜੀਆਂ ਨੇ ਉਹ ਸਾਹਮਣੇ ਨਹੀਂ ਲੱਗਦੀਆਂ, ਲੋਕੀ ਨੁਕਰਾਂ ਨਕਰਾਂ 'ਚ ਹੀ ਲਾ ਦਿੰਦੇ ਨੇ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ, ਹੁਕਮ ਮੰਨੀ ਆਖਰੀ ਪਾਉਂਦੀਆਂ, ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਜਿਹੜਾ ਉਹਦੇ ਪ੍ਰੇਮ ਵਿੱਚ ਰਾਜੀ ਰਹਿੰਦਾ, ਉਹਦੀ ਰਜ਼ਾ ਵਿੱਚ ਰਹਿੰਦਾ, ਮਹਾਰਾਜ ਜੀ ਕਹਿੰਦੇ ਉਹਨੂੰ ਖਸਮ ਦਾ ਅਸਲੀ ਘਰ ਲੱਭ ਜਾਂਦਾ ਹੈ। ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ। ਉਹਨੂੰ ਪਤਾ ਲੱਗ ਜਾਂਦਾ ਵੀ ਅੱਜ ਅਤ ਉੱਚਾ ਤਾਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਇਸ ਦਰਬਾਰ ਤੋਂ ਵੱਡੀ ਤੋਂ ਵੱਡਾ ਅਪਾਰ ਤੇਰਾ ਮਰਤਬਾ, ਇਹਦੇ ਤੋਂ ਵੱਡਾ ਦਰਬਾਰ ਕੋਈ ਨਹੀਂ। ਇਹਨੇ ਮੇਰੀ ਬਾਂਹ ਫੜਨੀ ਹੈ, ਇਸ ਗਿਆਨ ਨੇ ਮੈਨੂੰ ਬਚਾਉਣਾ। ਤੇ ਹੁਕਮ ਮੰਨੀਏ ਹੋਵੇ ਪ੍ਰਵਾਨ, ਉਹ ਹੁਕਮ ਮੰਨ ਕੇ ਆਪਣੇ ਜੀਵਨ ਨੂੰ ਮਤਲਬ ਸਫਲ ਕਰ ਲੈਂਦਾ ਤੇ ਉਹ ਮਹਿਲ, ਉਹ ਘਰ ਉਹਨੂੰ ਪ੍ਰਾਪਤ ਹੋ ਜਾਂਦਾ। ਖਸਮੇ ਭਾਵੇ ਸੋ ਕਰੈ, ਖਸਮੇ ਭਾਵੈ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਬਹਿੰਦਾ ਜਾਇਸੀ। ਕੰਪਲੀਟ। ਸੋ ਮਹਾਰਾਜ ਜੀ ਕਹਿੰਦੇ, ਜੇ ਸੇਵਕ ਉਹੀ ਕੰਮ ਕਰੇ, ਗੁਰ ਕਹਿਆ ਸਾ ਕਾਰ ਕਮਾਵੋ। ਜੋ ਗੁਰੂ ਸਾਹਿਬ ਜੀ ਕਹਿੰਦੇ, ਮੈਂ ਤੇ ਉਹੀ ਕਰਨਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਣੇ ਨਿਆਣਿਆਂ ਨੂੰ, ਤੁਸੀਂ ਮੇਰੀ ਗੱਲ ਪਹਿਲਾਂ ਗੁਰਮਤਿ ਦੇ ਅਨੁਸਾਰ ਦੇਖਿਓ ਵੀ ਜੇ ਠੀਕ ਹੈ ਤੇ ਮੰਨ ਲਿਓ, ਨਹੀਂ ਤੇ ਬਿਲਕੁਲ ਨਾ ਮੰਨਿਓ। ਇਹ ਨਹੀਂ ਵੀ ਮੈਂ ਤੁਹਾਡਾ ਡੈਡੀ ਹਾਂ ਤੇ ਮੰਨਣਾ ਹੀ ਮੰਨਣਾ ਤੁਸੀਂ। ਕਿਉਂ ਬਈ? ਜਿਹੜੀ ਮੇਰੀ ਚੀਜ਼ ਤੇ ਮੈਂ ਆਪਣੀ ਰਿਕਾਰਡਿੰਗ ਸੁਣਾਉਂਦਾ ਹੁੰਦਾ, ਮੈਂ ਕਿਹਾ ਦੱਸੋ, ਦੱਸਦੇ ਨੇ ਵੀ ਇੱਥੇ ਬਾਬਾ ਜੀ, ਇੱਥੇ ਤੁਹਾਡੀ ਥੋੜ੍ਹੀ ਮਿਸਟੇਕ ਹੈ। ਮੈਂ ਕਿਹਾ ਹਾਂ ਬਈ, ਬਿਲਕੁਲ। ਮੈਂ ਉਹ ਕਹਾਂ ਮੈਂ ਤੁਹਾਡਾ ਪਿਓ ਆ, ਮੈਂ ਤੇ ਸਹੀ। ਉਹ ਨਹੀਂ, ਬੜਾ ਸ਼ਾਰਪ ਹੈ ਨਿਆਣਿਆਂ ਦਾ ਦਿਮਾਗ, ਬੜਾ ਸੋਹਣਾ ਉਹ ਦਲੀਲ ਦਿੰਦੇ ਨੇ, ਬੜਾ ਵਧੀਆ ਲੌਜਿਕ ਦਿੰਦੇ ਨੇ, ਮੈਨੂੰ ਸਿੱਖਣ ਨੂੰ ਮਿਲਦਾ ਨਿਆਣਿਆਂ ਤੋਂ। ਧਿਆਨ ਦੇਣਾ, ਜੋ ਮੈਂ ਬੋਲ ਕੇ ਜਾਂਦਾ, ਕੋਈ ਨਾ ਕੋਈ ਇਹਦੇ ਵਿੱਚ ਕਮੀ ਹੁੰਦੀ, ਮੈਨੂੰ ਨਿਆਣੇ ਦੱਸ ਦਿੰਦੇ ਨੇ, ਕਹਿੰਦੇ ਆ, ਮੈਂ ਜਾਂਦੇ ਲਾ ਦਿੰਦਾ ਉਹਨਾਂ ਰਿਕਾਰਡਿੰਗ। ਉਹ ਕਹਿੰਦੇ ਵੀ ਇੱਥੋਂ ਥੋੜ੍ਹੀ ਜਿਹੀ ਆਹ ਲੱਗ, ਜੇ ਇਹਨੂੰ ਗੱਲ ਨੂੰ ਐਦਾਂ ਕਹਿ ਦਿੰਦੇ ਤੇ ਹੋਰ ਸੋਹਣਾ ਸੀ। ਮੈਂ ਕਿਹਾ ਵਾਈ, ਬਿਲਕੁਲ ਸਹੀ, ਰਾਈਟ ਹੈ, ਮੈਂ ਹੋਰ ਇਹਨੂੰ ਸਹੀ ਕਰਾਂਗਾ। ਹੈ ਤੇ ਸਹੀ, ਪਰ ਜੇ ਹੋਰ ਸਹੀ ਬਣਾਉਣਾ ਤੇ ਇਸ ਤਰ੍ਹਾਂ ਕਰ ਦਿੱਤਾ ਜਾਏ। ਸੋ ਖਸਮੇ ਭਾਵੇ ਸੋ ਕਰੇ, ਮਨੋ ਚਿੰਦਿਆ ਸੋ ਫਲ ਪਾਇਸੀ। ਜਿੱਦਾਂ ਮਹਾਰਾਜ ਜੀ ਕਹਿੰਦੇ ਨਾ, ਅਸੀਂ ਉੱਦਾਂ ਕਰਨਾ। ਇਹ ਨਹੀਂ ਵੀ ਕੋਈ ਤੁਹਾਨੂੰ ਕਹੇ ਐਦਾਂ ਕਰ ਦੇ, ਉਦੋਂ ਵਾਏ ਕਿਉਂ ਬਈ? ਤੁਹਾਨੂੰ ਪੰਜ ਜਾਣੇ ਮਿਲ ਕੇ ਸਲਾਹ ਦੇਣ, ਉਹ ਐਦਾਂ ਕਰਿਆ ਕਰ। ਕੋਈ ਕਿਸੇ ਸੇਵਾਦਾਰ ਨੂੰ ਕਹੇ, ਉਹ ਐਦਾਂ ਕਰਿਆ ਕਰ। ਕੋਈ ਮੈਨੂੰ ਆ ਕੇ ਕਹੇ, ਉਹ ਐਦਾਂ ਕਰਿਆ ਕਰ। ਦੂਜਾ ਕਹੇ, ਐਦਾਂ ਕਰਿਆ ਕਰ। ਉਹ ਭਾਈ, ਉੱਦਾਂ ਮੈਂ ਕਰਾਂਗਾ ਜੇ ਗੁਰਮਤਿ ਦੇ ਅਨੁਸਾਰ ਹੋਏਗਾ ਤੇ ਅਵੱਸ਼ ਕਰਾਂਗਾ, ਨਹੀਂ ਤੇ ਸਿਰ ਲੱਥ ਜਾਏ, ਉੱਦਾਂ ਨਹੀਂ ਹੋਣਾ। ਜੋ ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਹਿਣ ਲੱਗਾ, ਸਿੱਖ ਰਹਿਤ ਮਰਿਆਦਾ ਮੈਂ ਕਾਪੀਆਂ ਵੀ ਰੱਖੀਆਂ। ਜਦੋਂ ਕਿਸੇ ਨੇ ਕਿਸੇ ਪ੍ਰਬੰਧਕ ਨੂੰ, ਕਿਸੇ ਸੰਸਥਾ ਨੂੰ, ਕਿਸੇ ਗਿਆਨੀ ਨੂੰ, ਕਿਸੇ ਵਿਦਵਾਨ ਨੂੰ ਸਲਾਹ ਦੇਣੀ, ਪਹਿਲਾਂ ਗੁਰ ਮਰਿਆਦਾ ਪੜ੍ਹ ਕੇ ਆਵੇ, ਨਹੀਂ ਤੇ ਲੈਣੇ ਦੇ ਦੇਣੇ ਪੈ ਜਾਣਗੇ। ਪਤਾ ਹੋਵੇ ਨਾ ਤੇ ਸਲਾਹ ਦੇਣ ਤੁਰ ਪਈਏ। ਪਹਿਲਾਂ ਸਿੱਖ ਰਹਿਤ ਮਰਿਆਦਾ ਪੜ੍ਹੋ। ਮੈਂ ਕੱਲ੍ਹ ਵੀ ਕਿਹਾ ਸੀ, ਮੈਨੂੰ ਪਰਸੋਂ ਇੱਕ ਬੁੱਕ ਮਿਲੀ, ਇੰਨੀ ਕਮਾਲ ਦੀ, ਉਹਨੇ ਤੇ ਮੇਰੇ ਹੋਸ਼ ਉਡਾ ਕੇ ਰੱਖ ਦਿੱਤੇ। ਅਜੇ ਮੈਂ ਪੜ੍ਹਨੀ ਹੈ, ਵਿੱਚੋਂ ਵਿੱਚੋਂ ਪੜ੍ਹੀ ਹੈ। ਫਿਰ ਕਿਸੇ ਦੀ ਕੀ ਜ਼ਰੂਰਤ ਹੈ ਆ ਕੇ ਸਾਧ ਸੰਗਤ ਜੀ ਐਵੇਂ ਹੀ ਖੜ੍ਹ ਜੇ, ਖੜ੍ਹ ਨਹੀਂ ਸਕਦਾ। ਉਹ ਚ ਇੰਨੀ ਮਰਿਆਦਾ ਇੱਕ ਇੱਕ ਚੀਜ਼ ਦੀ ਲਿਖੀ ਹੈ, ਮੈਂ ਕਿਹਾ ਕਮਾਲ ਕੀਤੀ। ਇਸ ਕਰਕੇ ਸਿੱਖ ਰਹਿਤ ਮਰਿਆਦਾ ਨੂੰ ਪ੍ਰੋਪਰ ਯਾਦ ਕਰੋ, ਪੜ੍ਹੋ। ਫਿਰ ਜੇ ਕੋਈ ਉਹਦੇ ਮੁਤਾਬਕ ਨਾ ਹੋਵੇ ਤੇ ਫਿਰ ਸਲਾਹ ਦਿਓ, ਨਹੀਂ ਤੇ ਫਿਰ ਸ਼ਰਮਿੰਦਗੀ ਉਠਾਣੀ ਪਏਗੀ, ਕਿਉਂਕਿ ਜਿਹੜਾ ਸਾਹਮਣੇ ਬੈਠਾ ਉਹਦੇ ਕੋਲ ਬਹੁਤ ਕੁਝ ਹੈ। ਇਸ ਕਰਕੇ ਐਦਾਂ ਨਾ ਹੋਵੇ ਵੀ ਆਪਾਂ ਕੁਝ ਹੋਰ ਕਰਨ ਚੱਲੀਏ ਤੇ ਲੈ ਆਈਏ ਹੋਰ। ਖਸਮੇ ਭਾਵੇ ਸੋ ਕਰੇ, ਮਨੋ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਂਦਾ ਜਾਇਸੀ। ਉਹੀ ਕਰਨਾ ਜੋ ਮਾਲਕ ਕਹਿੰਦਾ ਹੈ।
ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹੀ ਕਰਨਾ। ਜੇ ਕੋਈ ਸਾਡੇ ਘਰ ਦਾ ਜੀ ਵੀ ਕਹਿੰਦਾ, ਗਲਤ ਕਹਿੰਦਾ, ਬਿਲਕੁਲ ਨਹੀਂ ਕਰਨਾ। ਉਹਨੂੰ ਕਹਿਣਾ, ਪਾਪਾ ਜੀ, ਬੀਬੀ ਜੀ, ਇਹ ਤੁਸੀਂ ਪੁਰਾਤਨ ਤੇ ਪਰੰਪਰਾ ਤੁਹਾਡੀ ਰਵਾਇਤ ਪੁਰਾਣੀ ਹੈ, ਇਹ ਮਨੂ ਸਿਮਰਤ ਦੀ ਦੇਣ ਹੈ, ਮੈਂ ਨਹੀਂ ਇਹ ਕਰਨਾ। ਹੁਣ ਕਹੇ ਵੀ ਲੈ ਪਾਪੇ ਨੂੰ ਸਵਾਲ ਜਵਾਬ ਕਰਦਾ, ਕਿਉਂ ਬਈ? ਤੁਸੀਂ ਇਹ ਪੁਰਾਣੀ ਤੇ ਬਾਹਮਣਵਾਦ ਨੂੰ ਮੇਰੇ ਤੇ ਥੋਪਦੇ ਹੋ, ਮੈਂ ਨਹੀਂ ਇਹ ਕਰਨਾ। ਮੈਂ ਸੂਤਕ ਨੂੰ ਬੀਬੀ ਮੈਂ ਨਹੀਂ ਮੰਨਣਾ। ਮੈਂ ਵਿਧਵਾ ਤੇ ਚਿੱਟੀਆਂ ਚੁੰਨੀਆਂ ਵਾਲੀਆਂ ਗੱਲਾਂ ਨੂੰ ਮੈਂ ਨਹੀਂ ਮੰਨਣਾ। ਮੈਂ ਜਾ ਕੇ ਸ਼ਤਨਾਜੇ ਨਹੀਂ ਰੋੜ੍ਹਨੇ, ਮੈਂ ਜਾ ਕੇ ਕਰਮ ਕਾਂਡ ਨਹੀਂ ਕਰਨੇ, ਮੈਂ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਕੋਲੋਂ ਇਹ ਚੀਜ਼ਾਂ ਨਹੀਂ ਪੁੱਛਣੀਆਂ ਗਲਤ, ਜੋ ਆਪਾਂ ਜੋਤਸ਼ੀਆਂ ਕੋਲ ਪੁੱਛਦੇ ਹਾਂ। ਇਹ ਆਪਾਂ ਜਵਾਬ ਦੇਣਾ, ਚਾਹੇ ਕੋਈ ਵੀ, ਚਾਹੇ ਵੱਡਾ ਵੀ ਕਿਉਂ ਨਾ ਹੋਵੇ। ਮਤਲਬ ਜੋ ਗੁਰੂ ਸਾਹਿਬ ਕਹਿੰਦੇ ਨੇ ਉਹੀ ਕਰਨਾ, ਹੋਰ ਨਹੀਂ ਕਰਨਾ, ਤਾਂ ਦਰਗਹਿ ਪੈਦਾ ਜੈਸੀ। ਬਸ ਫਿਰ ਉਹ ਦਰਗਾਹ ਉਹਦੀ ਇੱਥੇ ਹੀ ਹੈ। ਮਰਨ ਤੋਂ ਬਾਅਦ ਇਹ ਭਗਤ ਨਾਮ ਜੀ ਕਹਿੰਦੇ ਪਤਾ ਨਹੀਂ ਕੀ ਬਣਨਾ ਹੈ, ਉਹਨੂੰ ਦਰਗਾਹ ਦਾ ਫਲ, ਉਹਨੂੰ ਦਰਗਾਹ ਇੱਥੇ ਦੇ ਜਾਏਗੀ, ਉਹਨੂੰ ਉਹ ਚੀਜ਼ ਇੱਥੇ ਫੀਲ ਹੋ ਜਾਏਗੀ। ਸੋ ਇਹ ਸੀ 15ਵੇਂ ਛੱਕੇ ਦੀ ਪੌੜੀ ਜੋ ਮਹਾਰਾਜ ਜੀ ਨੇ ਪ੍ਰਮਾਨ ਸਹਿਤ ਸੇਵਾ ਲਈ ਹੈ। ਸੁਮੱਤ ਦੇ ਕੇ ਇਹਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਗੁਰੂ ਸਭ ਨੂੰ ਖੁਸ਼ੀਆਂ ਦੇਵੇ, ਗੁਰਮਤਿ ਦੇਵੇ, ਗੁਰੂ ਅਨੁਸਾਰ ਜੀਵਨ ਬਤੀਤ ਕਰੀਏ, ਇਹੀ ਇੱਛਾ ਹੈ। ਤੇ ਸਭ ਨੂੰ ਮਹਾਰਾਜ ਜੀ ਤੰਦਰੁਸਤੀਆਂ ਬਖਸ਼ੇ, ਅੰਮ੍ਰਿਤ ਵੇਲਾ ਬਖਸ਼ੇ, ਨਿਤਨੇਮ ਬਖਸ਼ੇ। ਗੁਰਬਾਣੀ ਕਥਾ ਦਾ ਬੇਅੰਤ ਸਤਿਕਾਰ ਕੀਤਾ ਸਾਧ ਸੰਗਤ ਆਪ ਨੇ। ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾਂ, ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।